ਹੈ ਉਹ ਕੱਟ ਲੈ ਕੋਈ ਸੁਣਾਇਆ ਨਹੀਂ ਤੂੰ
ਉਹਦੇ ਲੋੜ ਨਹੀਂ ਹੈਗੀ ਅੱਜ ਤੇ
ਲੋੜ ਨਹੀਂ ਆ ਗੱਡੀ ਸਿੱਖ ਗਿਆ ਸੱਚ ਦੱਸੀ ਮੈਨੂੰ ਪੁੱਛਦਾ
ਹਜੇ ਨਹੀਂ ਸਿੱਖਿਆ ਨਹੀਂ ਸਿੱਖਿਆ
ਗਿਆ
ਐਕਸਪੀਰੀਅੰਸ ਤਾਂ ਦੱਸ ਤੂੰ
ਮੈਂ ਯਾਰ ਹਜੇ ਹਜੇ
ਐਡੀ ਦੂਰੋਂ ਲੈ ਆਇਆ
ਐਕਸਪੀਰੀਅੰਸ ਤਾਂ ਦੱਸ
ਨਹੀਂ ਸਿੱਖਿਆ ਮੈਂ ਐਕਸਪੀਰੀਅੰਸ ਕਰ ਸਕਦਾ ਸਿੱਖ ਕੇ ਦੱਸੂਗਾ ਹੈ ਹਾਲ ਤਾਂ ਮੈਂ ਸਿੱਖ ਰਿਹਾ ਗਾ
ਨਾਲੇ ਇਹਦੇ ਕਿਹੜਾ ਐਲ ਲੱਗੀ ਹੋਈ ਹੈ ਐਲ ਦਾ ਮਤਲਬ ਜਿਹੜਾ ਮਰਜ਼ੀ ਸਮਝ ਲਊਗਾ ਲਰਨਿੰਗ ਮੁੰਡਾ
ਲਰਨਿੰਗ ਹੀ ਹੈ
ਲਰਨਿੰਗ ਲੱਗੀ ਹੋਈ ਹੈ
ਲਰਨਿੰਗ ਕਹੀ ਲਰਨਿੰਗ ਕਹੀ
ਹਮ? ਮੈਂ ਹਜੇ ਸਿੱਖ ਰਿਹਾ ਗਾ ਗੱਡੀ
ਨਾ ਕੀ ਕੀ ਕੀ
ਨਾ ਲਰਨਿੰਗ ਕਹੀ ਲਰਨਿੰਗ ਕਹੀ
ਪੰਜਾਬੀ ਚ ਵੀ ਸਿੱਖਣਾ ਹੀ ਹੁੰਦਾ ਹੈ ਉਹੀ ਮਤਲਬ ਹੁੰਦਾ ਹੈ।
ਲਰਨਿੰਗ ਇੱਕ ਵਾਰ ਲਰਨਿੰਗ ਕਹੀ ਯਾਰ
ਮਤਲਬ ਕਹਿੰਦੀ ਨਹੀਂ ਮਤਲਬ ਕਹਿੰਦੀ
ਲਰਨਿੰਗ ਆਪਾਂ ਜਦੋਂ ਲਰਨਿੰਗ ਬੋਲਦੇ ਆਪਣੀ ਜੀਭ ਉੱਪਰ ਤਾਲੂ ਨਾਲ ਲੱਗਦੀ ਲਰਨਿੰਗ ਇਹ ਨਹੀਂ ਬਾਹਰ ਕੱਢ ਲੈਂਦੇ ਇਹ ਪਤਾ ਨਹੀਂ ਕਿਹੋ ਜਿਹਾ ਲਰਨਿੰਗ ਇਹਦਾ
ਹਾਂ।
ਲਰਨਿੰਗ ਲਰਨਿੰਗ
ਹੈ ਲਰਨਿੰਗ ਦੇਖਾਂ ਇਹ ਉੱਪਰ ਥੱਲੇ ਕਰਕੇ ਕਰ ਮਾੜਾ ਮੈਂ ਲੈ ਆ ਖਾਤੀ ਹੁਣ ਹੁਣ ਇੱਕ ਇੱਕ ਵਾਰ ਬੋਲ ਦੇ ਇੱਕ ਵਾਰ ਆ ਦੇਖ ਆਈ ਨਾ ਹੁਣ
ਆ ਜਾਰ ਜੀ ਦਿਖਾ ਦੇ ਕੀ ਉਹਦਾ ਲਰਨਿੰਗ
ਨਾ ਆਇਆ ਕਰ ਇਹਨੂੰ ਹਿੰਦੀ ਚ ਪੁੱਛ ਲਓ ਕੀ ਕਹਿੰਦੇ ਨੇ
ਆ ਗਿਆ ਲਰਨਿੰਗ
ਹੈ ਸੀਖਣਾ ਸੀਖ
ਹੈ ਸੀਖਣਾ
ਹੋਰ ਕੀ ਕਹਿੰਦੇ ਨੇ? ਸੀਖਣਾ ਹੀ ਕਹਿੰਦੇ ਨੇ
ਠੀਕ ਹੈ
ਤੂੰ ਲਰਨਿੰਗ ਹੈ ਇੱਕ ਵਾਰ ਯਾਰ ਉਧਰ ਮੂੰਹ ਕਰਕੇ ਇੱਕ ਵਾਰ ਕਹੀ ਇੱਕ ਵਾਰ ਇੱਕ ਵਾਰ ਕਹੀ ਉਧਰ ਮੂੰਹ ਕਰਕੇ ਜੇ ਮੇਰਾ ਭਾਈ ਇੱਕ ਵਾਰ ਕਹੀ ਉਧਰ ਮੂੰਹ ਕਰਕੇ ਹੈ ਆ ਦੇਖ ਬਾਹਰ ਆਈ
ਕਾਹੇ ਤਾਂ ਤਾਂ ਪੰਜਾਹ ਵਾਰੀ ਲਿਖ ਕੇ ਭੇਜ ਦੂੰ ਤੈਨੂੰ WhatsApp ਤੇ ਤੈਨੂੰ ਵੌਇਸ ਲਰਨਿੰਗ ਲਰਨਿੰਗ
ਐ ਆਇਆ ਕਰਦੀ ਹੈ ਜੀ ਜਿਵੇਂ
ਨਾ ਲਰਨਿੰਗ ਇਹ ਥੋੜੀ ਸਲੋ ਮੋਸ਼ਨ ਚਲਾਵਾਂਗੇ
ਲਰਨਿੰਗ ਆਉਂਦਾ
ਜਿਵੇਂ ਸੱਪ ਨਹੀਂ ਕਰਦਾ ਹੁੰਦਾ ਐ ਕਰਦੀ ਹੈ
ਸਲੋ ਮੋ ਲਾ ਦੇ
ਇੱਕ ਉਹ ਨਹੀਂ ਹੁੰਦਾ ਤੇ ਕੁੱਤਾ ਜਿਹਾ ਉਹਦੇ ਰੁਪਈਆ ਧਰ ਦਿੰਦੇ ਆ ਪੰਜਾ ਮਾਰ ਕੇ ਅੰਦਰ ਲੈ ਜਾਂਦੇ
ਹਾਂ
ਉਹ ਹੈ
ਉਹਦੀ ਉਹਦੀ ਜੀਭ ਇਹਦੀ ਉਹੀ ਆ ਲਰਨਿੰਗ
ਹਾਂ ਉਹ ਜੋ ਘਰ ਜਿੰਨੇ
ਗੱਲ ਬਣੀ ਹੈ ਕੋਈ ਲੈ ਹੋਰ ਤੀ ਹੈ ਤੇਰੀ ਹੈ ਬਈ ਤੇਰੀ ਹੈ
ਟੋਪੀ ਕਿਹਦੀ ਹੈ ਆ ਥੱਲੇ ਕੇਸ ਕੀ ਕਿਹਦੇ ਨੇ ਹੁਣ ਕਹਿ ਫੋਰ ਤੀ
ਸਾਰੀ ਮੰਗ ਮੈਂ ਇਹ
ਸਿਰ ਤਾਂ ਮੇਰਾ
ਸਿਰ ਤਾਂ ਮੇਰਾ ਇਹ
ਸਿਰ ਤਾਂ ਮੇਰਾ
ਸਿਰ ਵੀ ਤੇਰਾ ਕਿੱਥੇ ਖੜਾ ਉਹਦੀ ਯੋਗਦਾਨ ਨਹੀਂ ਤੇਰੇ ਦਾ
ਬਾਕੀ ਬੋਡੀ ਤਾਂ ਪਾਪੇ ਦੀ ਉਹ ਹੈ
ਅੱਛਾ ਬੀਬੀ ਕਹਿ ਰਹੀ ਹੁਣ ਰਨਿੰਗ
ਨਾ ਕੀ ਕਿਵੇਂ ਸਿੱਖਿਆ ਤੂੰ ਗੱਡੀਆਂ ਦੱਸ ਕੀ ਆਇਆ ਤੇਰੇ ਮਨ ਚ ਖਿਆਲ ਹੈ
ਪਹਿਲਾ ਗੇਰ ਪਾਈ ਨੇ ਉਹ ਗਾਣਾ ਸੁਣ ਲਿਆ ਪਹਿਲਾ ਗੇਰ ਪਾ ਕੇ ਜਰਾ ਹੌਲੀ ਹੌਲੀ ਤੋਰ
ਹਾਂ ਅਰਜਨ ਦਾ ਸੁਣ ਲੈ
ਹੈ ਅਰਜਨ ਸੁਣਿਆ ਸੀਗਾ ਨਾ ਪੰਜਵਾਂ ਦਾ ਗੇਰ ਹੀ ਨਹੀਂ ਪਾਇਆ ਨਾ ਕਰੋ
ਤਾਂ ਪੰਜਵਾਂ ਪਾਇਆ ਹੀ
ਤਾਂ ਇਹਦਾ ਕਲੱਚ ਪਲੇਟਾਂ ਮਾਰਤੀਆਂ ਤਾਂ
ਹੈ
ਨਹੀਂ ਪੰਜਵਾਂ ਪਾਇਆ ਹੀ ਨਹੀਂ
ਇਹਦਾ ਕਲੱਚ ਪਲੇਟਾਂ ਮਾਰਤੀਆਂ ਉਹਦੇ ਲਈ ਤੇ ਪੈਂਦਾ ਨਹੀਂ ਸੀ ਪੰਜਵਾਂ ਉਹਨੇ ਤਾਂ ਨਹੀਂ ਪਾਇਆ ਮਰੂਤੀ ਰੱਖੀ ਉਹਨੇ ਤੂੰ ਤੂੰ ਤਾਂ ਪਾ ਲੈਂਦਾ ਸਵਿਫਟ ਡਿਜ਼ਾਇਰ ਤੇ ਆ ਗਿਆ
ਕੀ ਦਿੱਤਾ ਅੱਛਾ ਮੈਨੂੰ ਅਜੀ ਜਾਇ ਰੇਸ ਦੇ ਦੀ ਨਹੀਂ ਪਤਾ ਕਿਤੇ ਤੂੰ ਚੜ ਲਵਾਂ
ਉਹ ਊਂ ਚਾੜੇਗਾ
ਕਿੰਨੇ ਦੇ ਲੈ ਕੇ ਆਏ ਓਏ
ਹੈ ਪਤਾ ਨਹੀਂ ਉਹਨੇ
ਕਹਿੰਦਾ ਮਨਾਲੀ ਵਾਗੇ ਗਾਣਾ ਸੁਣਦਾ ਹੁੰਦੇ
ਹੈ
ਐ ਤਾਂ ਦੇਖੀ ਨੀ ਮੈंने ਉਹ ਚੌਥੇ ਗੇਅਰ ਚ ਲੈ ਕੇ ਆਇਆ ਮੈਂ ਮੈਨੂੰ ਇੰਨਾ ਪਤਾ
ਤੇ ਪੰਜਵਾਂ ਗੇਰ ਨਹੀਂ ਪਾਇਆ ਉਹਦੇ ਕਹਿੰਦਾ ਬੋਲ ਮਾਰ ਦਈਏ ਮਿਸਤਰੀ ਨੂੰ ਬਈ ਥੱਲੇ ਪਹੁੰਚਣ ਵਾਲਿਆ ਵੀ ਐ ਕਰਕੇ ਜਾਮ ਹੋ ਗਈ ਕੰਮ ਲਾ ਸਾਰਾ ਇੰਜਨ ਸੀ
ਰਮੇਸ਼ ਮੈਨੂੰ ਕਹਿੰਦਾ ਕਹਿੰਦਾ ਕਿਸੇ ਨੇ ਮਾਰੀ ਨਾ ਕਹਿੰਦਾ ਆਪ ਜੋ ਮਰਜ਼ੀ ਕਰਦੇ ਮੈਂ ਕਿਹਾ ਕੋਈ ਨਹੀਂ ਦੋ ਕੀ ਦਊਂਗਾ ਬ੍ਰੇਕ ਮਾਰ ਦੂੰਗਾ ਕਹਿੰਦਾ ਜਿਸ ਹਿਸਾਬ ਨਾਲ ਕਰੇਗਾ ਤੂੰ ਕਲੱਚ ਪਲੇਟ ਹੀ ਮਾਰੇਗਾ ਤੂੰ ਉਹ ਨਹੀਂ ਕਿਸੇ ਚ ਮਾਰਦਾ
ਉਤਰ ਕੇ ਮੂਰੇ ਖੜ ਜਾ ਕਰ ਉਤਰ ਕੇ ਮੂਰੇ ਖੜ ਜਾ ਕਰ ਜਿਵੇਂ ਇਹ ਡਾਂਸ
ਆ ਕਿੰਨੇ ਕੇ ਚੌਥਾ ਗੇਰ ਕਿੰਨੀ ਰੇਸ ਤੇ ਪੈਂਦਾ
ਪਹਿਲਾ ਗੇਰ ਕਿ- ਕਿਵੇਂ ਪੈਂਦਾ ਹੁੰਦਾ ਹੈ? ਪਹਿਲੇ ਗੇਰ ਦੀਆਂ ਵਿਸ਼ੇਸ਼ਤਾਵਾਂ ਦੱਸ ਦੇ
ਵਿਸ਼ੇਸ਼ਤਾਵਾਂ ਤਾਂ ਐ ਨੇ
ਹੈ
ਵਿਸ਼ੇਸ਼ ਤੌਰ ਤੇ
ਦੂਜਾ
ਐ ਪਿੱਛੇ ਨੂੰ ਪੈਂਦਾ
ਤੂੰ ਭੈਣ ਦੇ ਯਾਰ ਤੂੰ ਚੌਥਾ ਪਤਾ
ਉਹਦੇ ਨਾਲ ਹੀ ਪਿੱਛੇ ਨੂੰ ਪੈਂਦਾ
ਇਹ ਐਂ ਕਰਕੇ
ਐ ਥੋੜੀ ਕਰਨਾ ਹੈਗਾ ਹੁਣ ਉਹ ਤਾਂ ਜਦੋਂ ਐਵੇਂ ਕੀਤੀ ਹੋਇਆ ਹੈਗਾ
ਹਾਂ
ਹਾਂ ਇਹਨੇ ਬਣਾਈ ਆ ਮਰੂਤੀ ਸੁਜ਼ੂਕੀ ਇਹ ਹੈ ਇਹਨਾਂ ਦਾ ਮੁੰਡਾ
ਪਿੱਛੇ ਹੀ ਹੋ ਗਿਆ
ਟੈਸਲਾ ਟੈਸਲਾ ਤਿਆਰ ਕਰੀ ਇਹਨੇ ਤਾਂ
ਉਹ ਕਿਹੜਾ ਆਈ ਲੱਗਿਆ ਸਾਈਕਲ ਵਾਲਿਆਂ ਦਾ ਮੁੰਡਾ ਦੇਖ ਲਓ
ਗੇਅਰਲੈਸ ਬਣਾਈ ਹੈ ਮੈंने
ਗੀਅਰਲੈਸ ਗੀਅਰਲੈਸ
ਸਾਲਾ ਗੇਅਰਲੈਸ ਚੱਲ
ਬੈਕ ਕਿਵੇਂ ਬੈਕ ਕਿਵੇਂ ਪੈਂਦਾ ਬੈਕ ਹੂੰ
ਬਾਈਕ
ਇਹ
ਸਭ ਤੋਂ ਇੱਧਰ
ਉਹ ਲਾਈ ਨਹੀਂ ਭਾਜੀ ਹਲੇ।
ਇੱਧਰ ਸਟੇਰਿੰਗ ਹੁੰਦਾ ਹੈ।
ਹਾਂ ਇਹ ਲਾਇਆ ਨਹੀਂ ਮੈਨੂੰ ਮੈਨੂੰ ਪਤਾ ਨਹੀਂ
ਬੈਕ ਤੱਕ ਆਏ ਨਹੀਂ ਜੀ ਉਹ ਅਗਲੇ ਸਮੈਸਟਰ ਚ।
ਇਹਦਾ ਉਹ ਪਹਿਲੇ ਦੂਜੇ ਦੀ ਹੈਗਾ।
ਅੱਛਾ। ਦੇ
ਉਹ ਵੀ ਮੈਨੂੰ ਇਹਨੇ ਕਹਿੰਦਾ ਕਹਿੰਦਾ ਤੀਜਾ ਚੌਥਾ ਦਾ ਪਤਾ ਲੱਗ ਗਿਆ
ਉਹ ਉਹ ਜਿਹੜੇ ਐ ਖੜਾਉਣ ਲੱਗੇ ਐ ਕਰਦੇ ਨੇ ਉਹਨੂੰ ਕੀ ਕਹਿੰਦੇ ਨੇ?
ਹੈਂਡ ਬ੍ਰੇਕ ਸਿੱਖ ਗਿਆ।
ਇੰਡੀਕੇਟਰ ਕਿੱਧਰਲੇ ਪਾਸੇ ਹੁੰਦਾ?
ਚਾਰੇ ਪਾਸੇ ਹੁੰਦਾ।
ਤੇਰੀ ਮਾਂ। ਸਾਲਾ ਕੱਲੇ ਦੇਣ ਵਾਲੇ।
ਹੈ
ਕੱਲੇ ਐਂ ਮ- ਮਾਰਨ ਵਾਲੇ ਕਿੱਧਰਲੇ ਪਾਸੇ ਹੁੰਦੇ?
ਹਾਂ ਮਾਸੀ ਹਾਂ ਕਿਹੜੇ ਕਿਹੜੇ ਪੀਓਗੇ ਬਈ ਓਏ ਚਾਹ ਕਿਹੜੇ ਕਿਹੜੇ ਪੀਓਗੇ?
ਉਹ ਕਹਿ ਰਹੇ ਡੰਡੀਆਂ ਹੀ ਆ।
ਅੱਛਾ ਉਹ ਇੱਧਰਲੇ ਹੱਥ ਹੁੰਦੇ ਨੇ
ਜਦੋਂ ਇਹ-
ਆ ਗਲਾਸ ਲੈ ਜਾ ਜੱਗ
ਮਿੰਟੂ ਚਾਹ ਸਿੰਮੂ
ਐ ਕਰ ਥੋੜੀ ਥੋੜੀ ਲਿਆ ਫਿਰ ਆਪਾਂ ਕੁਛ ਕਰ ਲਾਂਗੇ
ਹਾਂਜੀ ਨਾ ਮੈਂ ਨਹੀਂ ਪੀਂਦਾ
ਹਾਂ
ਮੈਂ ਕਹਿੰਦਾ ਸਾਰੇ ਵਾਸਤੇ ਲਿਆ ਫਿਰ।
ਹਾਂ
ਹਾਂ ਫਿਰ ਲਿਆ।
ਜਾਰਾ ਨਹੀਂ
ਲਿਆ ਫਿਰ
ਮਾਸੀ ਨੇ ਚਾਹ ਹੀ ਮੇਰੇ ਵਾਸਤੇ ਕਰੀ ਆ ਯਾਰ।
ਤੂੰ ਨਾ ਪੀ ਤੇਰਾ ਸਰਦਾ ਨਹੀਂ
ਪਹਿਲਾਂ ਨਾ ਕਰੀ ਸੀ ਨਹੀਂ ਪੀਤੀ ਦਾ ਕਿਉਂ
ਗਲਾਸ ਲੈ ਜਾ ਗਿਆ
ਐ ਦੱਸ
ਹਾਂ ਆਈ
ਇੱਕ ਗਲਾਸ ਪਾਣੀ ਵਾਸਤੇ।
ਹਾਂ।
ਹੌਲੀ ਮਾਰ
ਗੱਡੀ ਕਿਹੜੀ ਪਸੰਦ ਆ ਤੈਨੂੰ?
ਪਾਣੀ ਵੀ ਲੈ ਜਾ ਭਰ
ਗੁਰੂ ਭਾਈ ਆਊਗਾ ਮੈਂ ਤਾਂ ਆਪ
ਕਾਹਨੂੰ ਹੈ
ਓਏ ਆ ਤਾਂ ਆ ਤਾਂ ਹੋਰ ਹੋਰ ਭਰ
ਨਾ ਚੱਲ ਜ- ਤੇਰੀ ਦੱਸ ਡ੍ਰੀਮ ਕਾਰ ਕਿਹੜੀ ਹੈ?
ਮੇਰੀ
ਹਾਂ।
ਲਈ ਫਿਰ
ਰਾਇਲ ਰੈਸ
ਕੋਈ ਨਾ ਯਾਰ
ਇਹਦੇ ਪੈ ਪੈ
ਰੋਲਸ ਰੋਇਸ
ਇਹ ਵੀ ਨਹੀਂ ਹੁੰਦੇ
ਤੇਰੀ ਮਿੰਟੂ ਕਿਹੜੀ ਹੈ?
ਮੇਰਾ ਮੇਰਾ ਸਾਫ ਤਾਂ ਪਿਆ
ਨਾ ਨਾ ਫੇਰ ਵੀ ਇੱਕ ਡ੍ਰੀਮ ਕਾਰ ਤੇਰੀ।
ਭੈਣ ਦੇ ਨਾਲ ਸਾਫ ਹੈ ਇਹ
ਉਹੀ ਹੈ।
ਤੇਰੀ ਓਏ
ਭੈਣ ਦਾ
ਇਹ ਤਾਂ ਫੋਰਚੂਨਰ ਆ ਬਈ।
ਰੋਲਸ ਰੋਇਸ ਫੋਰਚੂਨਰ ਤੇਰੀ ਸ਼ਿਵੇ ਸ਼ਿਵੇ ਤੇਰੀ ਤੇਰੀ ਡ੍ਰੀਮ ਕਾਰ ਕਿਹੜੀ ਹੈ?
ਇਹ ਤੋਂ ਬਾਅਦ ਮਰਸਡੀ ਮਰਸਡੀ ਤੋਂ ਬਾਅਦ ਆਪਾਂ ਤਾਂ ਯਾਰ ਲੈ ਲਾਂਗੇ ਜਿਹੜੀ ਪਸੰਦ
ਅਰੇ ਆਲਟੋ ਦੀ ਸੋਚੀ
ਨਹੀਂ ਨਹੀਂ ਫੇਰ ਵੀ ਡ੍ਰੀਮ ਕਾਰ ਕਹਿ ਰਹੇ ਆ ਉਹ ਤਾਂ ਚੱਲ ਜਿਹੜੀ ਲੈਣੀ ਆ ਲੈ ਲੈ।
ਇਹਨਾਂ ਦਾ ਆਲਟੋ ਹੀ ਡ੍ਰੀਮ ਹੈ।
ਡ੍ਰੀਮ ਕਾਰ ਤਾਂ ਲੈ ਲਾਂਗੇ ਫਿਰ
ਉਹ ਕਰਦਾ ਤੂੰ
ਦੱਸ।
ਲੈ ਲਾਂਗੇ ਆਹ ਲੈ ਲਾਂਗੇ ਕਿਹੜੀ ਡਿਫੈਂਡਰ
ਰਾਣੇ ਉਰੇ ਆ ਤੇਰੀ ਡ੍ਰੀਮ ਕਾਰ ਕਿਹੜੀ ਹੈ ਪੁੱਤ? ਤੇਰੀ ਡ੍ਰੀਮ ਕਾਰ ਕੌਣ ਸੀ ਹੈ?
ਡਿਫੈਂਡਰ ਹੈ ਜੀ।
ਡਿਫੈਂਡਰ ਹਾਂ।
ਤੇਰੀ।
ਮੈਨੂੰ ਇਹ ਸੋਚਦਾ ਸੀ ਭੁੱਲ ਗਿਆ ਸੀ ਮੈਂ।
ਤੂੰ ਤੇਰੀ ਓਏ।
ਡਿਫੈਂਡਰ ਹੈ
ਤੇਰੀ ਓਏ।
ਫੋਰਚੂਨਰ।
ਮੈਂ ਤਾਂ ਯਾਰ ਹੈ- ਹੈਲੀਕਾਪਟਰ ਲਾਉਂ
ਭਾਈ ਏਦਾਂ ਹੀ ਡਿਫੈਂਡਰ ਤੇ ਤਾਂ ਬਹੁਤ
ਓਏ ਮੈਂ ਕੱਦ ਦੇ ਹਿਸਾਬ ਨਾਲ ਤਾਂ ਸੋਚੀ ਸੋਚੀ ਨੇ
ਕਿਹੜੀ ਕਹਿੰਦਾ ਇਹ?
ਫੋਰਚੂਨਰ ਛੋਟੀ ਹੈ।
ਪਹਿਲਾਂ ਤਾਂ ਦੀ ਬਰੀਜਾ ਤੀ
ਵੱਡੀ ਆ ਵੱਡੀ ਆ
ਪਹਿਲਾਂ ਤਾਂ ਇਹਦੀ ਨੈਨੋ ਕਾਰ ਤੀ।
ਆਹ ਕੋਈ ਗੱਲ ਨਹੀਂ ਬਈ ਰਾਣੇ ਨਾ ਰਾਣੇ ਤਾਂ ਭੁੱਲ ਗਈ ਭੁੱਲ ਗਈ ਰਾਣੇ।
ਨੈਨੋ ਹੋਰ ਛੁੱਟੀ ਜੀ ਦੇਗੀ ਆ ਉਹ। ਤੇਰੇ ਕੱਦ ਦੇ ਹਿਸਾਬ ਨਾਲ। ਬੁਰਗੀ ਓਏ।
ਹੋਰ।
ਇਕੱਠੀ ਕਰ ਲੈ।
ਤੇਰੀ ਭੈਣ ਨੂੰ।
ਤੂੰ ਆਪ ਹੀ ਕਰਕੇ ਆ
ਇਹਦੇ ਐਨਕਾਂ ਹੀ ਲਾ ਕੇ ਚੀਟਿੰਗ ਕਰਕੇ ਚੈਨੀ ਜੀ ਪਾ ਦੇਣਾ ਗਲ ਚ।
ਯੋ ਮੈਂ
ਅਹ ਉਹ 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 ਜਿਵੇਂ ਨੇ ਉਹ ਫੋਨ ਦੇ ਕਵਰ ਪਿੱਛੇ ਡੌਗੀ ਨਹੀਂ ਛਪਿਆ ਹੁੰਦਾ ਉਹ ਲੱਗੂ ਇਹ ਉਹ ਚੈਨੀਆਂ
ਆਏ ਆਏ ਆ ਓਏ ਉਹ ਆ ਸਾਊਂਡ ਆਏ ਆਏ ਆ ਆ ਐਵੇਂ ਮਿਊਜ਼ਿਕ ਹੁੰਦਾ ਗਾ।
ਹਾਂ ਉਹ ਨਾਲ ਇੱਕ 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 ਉਹ ਸਿਗਰਟ ਜੀ
ਗਲਤ ਗਲਤ ਕੱਢੀ ਜਾਂਦਾ
ਨਹੀਂ ਐਵੇਂ ਸੀਗਾ ਐਵੇਂ ਹੁੰਦਾ
ਫੜਾਉਂਦੇ ਨੇ ਐਵੇਂ ਇੱਕ ਉਹ ਉਹ ਵੀ ਫੜਾਉਂਦੇ ਨੇ ਸਿਗਰਟ ਜੀ
ਏ
ਨਾ ਫਿਰ ਫ- ਟਿੱਡੂ ਸਿੰਮੂ ਫੋਰਚੂਨਰ
ਆ ਆ ਮਿਊਜ਼ਿਕ ਦੱਸੋ ਕੀ ਹੁੰਦਾ? ਏ
ਆ ਉਹ
ਏ ਆ ਆ ਹੁੰਦਾ ਓਏ
ਨਾ ਫਿਰ ਫੋਰਚੂਨਰ ਲਏਗਾ ਤੂੰ? ਹੈ
ਪਹਿਲਾਂ ਮੈਂ ਵਰਨਾ ਲਊਂਗਾ।
ਆ ਆ
ਹੈ
ਪਹਿਲਾਂ ਮੈਂ ਵਰਨਾ ਲਊਂਗਾ
ਆ ਇੱਧਰ ਸੁਣ ਲਓ ਹਾਂ।
ਹਾਂ ਹੋਰ ਕਿਹੜੀ ਲੈਣੀ ਫਿਰ
ਇੱਕ ਤਾਂ ਮੈਂ ਵਰਨਾ ਲਊਂਗਾ ਬਈ ਇੱਕ ਮੈਂ ਫੋਰਚੂਨਰ ਲਊਂਗਾ।
ਤੇਰੀ ਭੈਣ ਦੇ ਆਪਣੇ ਘਰੇ ਕਿਹੜੀ ਖੜ ਜਾਂਦੀ ਹੈ?
ਬਸ ਦੋ ਗੱਡੀਆਂ ਲੈਣੀਆਂ ਜ਼ਿੰਦਗੀ 'ਚ ਆਪਣਾ ਤਾਂ ਹਜੇ ਖੜਨ ਨੂੰ ਥਾਂ ਹੀ ਨਹੀਂ। ਕੋਈ ਨਹੀਂ ਪਲਾਟ ਲੈ ਲਾਂਗੇ।
ਪਹਿਲਾ ਗੇਰ ਪਾ ਕੇ ਜਰਾ
ਰੇਲ ਗੱਡੀ ਵਾਲਾ ਕਿੱਥੇ ਹੈ ਉੱਥੇ ਲਾ ਦਾਂਗੇ ਛੱਡ।
ਲੈ ਜੱਸ
ਕਹਾਂਗੇ ਤੁਸੀਂ ਲਾਈਨ ਪਰਾਂ ਕਰ ਲਓ।
ਲੈ।
ਵਧੀਆ ਗੱਲ ਹੈ ਐਡੀ ਗੱਲ ਨਹੀਂ
ਵੀ ਅਸੀਂ ਲੈਣ ਕਸ ਗਿਆ ਲੋ ਤੁਸੀਂ ਲੈਣ ਸਾਈਡ ਤੇ ਕਰ ਦੋਗੇ ਗੱਡੀ ਲਾਉਂਦੇ ਆ
ਗੋਲੂ
ਫੜਾਈ
ਨਹੀਂ
ਗੋਲੂ ਚਾਹ ਫੜਾਈ
ਫੜਾਈ
ਵੀ ਲੈਣੇ ਵੀ ਜ਼ਿਆਦਾ ਚਾਹੀਦੀ ਹੈ
ਗੋਲੂ
ਚਾਹ ਫੜਾ ਮੇਰੀ
ਤੁਹਾਨੇ
ਫੜਾਈ ਚਾਹ
ਹੈ ਓਏ ਲੈਂਡ ਸਾਈਡ ਟਿੱਡੂ ਲੈਂਡ ਸਾਈਡ ਤੇ ਕਰ ਲੋ ਕਹਿੰਦੇ ਸੀ ਉਰੇ ਅਸੀਂ ਗੱਡੀ ਖੜਾਣੀ ਹੈ।
ਹੋਰ ਕਿਹੜਾ ਰਹਿ ਗਿਆ ਚਾਹ
ਗੱਡੀ ਖੜਾ ਕਰਾਂਗੇ
ਓਏ ਉੱਥੇ ਨਾ ਉਹ ਚ ਸੋਗੀ ਚ ਇੱਕ ਉਹ ਉਹ ਹੈ ਦਵਾਈ ਪਈ ਆਪਣੀ।
ਲਿਕੁਇਡ
ਲਿਆ ਮੜਾ ਜਿਹਾ
ਮੈਂ ਲਿਆਉਣਾ ਵੀਰੇ
ਲਿਕੁਇਡ
ਦਵਾਈ ਹੋਰ ਯਾਰ ਇੱਕ ਜਾੜ ਦੇ ਨਾ ਬੜਾ ਤੰਗ ਕਰਿਆ ਪਿਆ ਸਾਲੀ ਨੇ।
ਲਿਕੁਇਡ ਹੈ ਹੋਰ
ਓਹੋ ਬਿਲਕੁਲ।
ਕਿੱਥੇ ਜੇ ਪਈ ਆ ਬਈ?
ਸੋ ਕੀ ਚ ਪਈ
ਹੈ ਜਦ ਤੇਰੇ ਸੂਈ ਜੀ ਪਾਈ ਡਾਕਟਰ ਨੇ ਜੜ ਚ ਕਿਵੇਂ ਕਰਦਾ ਸੀ ਤੂੰ?
ਆ।
ਡਾਕਟਰ ਨੇ ਲਗਾਈ ਸੂਈ ਜਸ ਬੋਲਾ ਉਈ ਉਈ ਉਈ।
ਜਵਾਕ ਵਾਲੇ ਲੱਛਣਾਂ ਦੇ ਆ ਗਿਆ ਇਹਨੂੰ ਫੋ-
ਓ ਮੈਨੂੰ ਤਾਂ
ਆਰਸੀਬੀ ਦੀ ਫੁੱਲ ਫਾਰਮ ਦੱਸ ਓਏ
ਆ ਦੇਖ ਕੇ ਨਾ ਫੋਰਚੂਨਰ ਵਾਲੇ ਨੂੰ ਜਵਾਬ ਦੇ ਦੇਣਗੇ ਜਿਹੜਾ
ਕਿਆ
ਚੱਲ ਓਏ ਇਹਨੂੰ ਦੁਬਾਰਾ ਆਈਪੀਐਲ ਦਾ ਆਰ ਆਰ ਦੀ ਫੁੱਲ ਫਾਰਮ
ਓਏ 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 ਕਰਿਆ
ਮੈਂ ਤਾਂ ਮੈਂ ਅੱਗੇ ਦੇਖਦੇ ਨਹੀਂ ਬਈ ਮੈਚ।
ਨਾ ਰਾਤ ਟਿੱਡੂ ਆਇਆ ਦੱਸ ਬਈ 3 ਤਰੀਕ ਨੂੰ ਫਾਈਨਲ ਹੈ 3 ਜੂਨ ਨੂੰ ਫਾਈਨਲ ਹੈ ਕਿਹਨੂੰ ਸਪੋਰਟ ਆ ਤੁਹਾਡੀ?
ਮੈਂ ਮੈਚ ਦੇਖਦਾ ਹਾਂ
ਚਾਰ ਨੂੰ ਆ ਸਾਲਿਆ।
ਤਿੰਨ ਨੂੰ ਆ ਕਿ ਚਾਰ ਨੂੰ ਆ? ਤਿੰਨ ਨੂੰ ਆ।
ਚਾਰ ਨੂੰ
ਤਿੰਨ ਨੂੰ ਆ
ਤਿੰਨ ਨੂੰ ਹੈ
ਤਿੰਨ ਨੂੰ ਆ। ਹੁਣੇ ਕੱਢ ਟਿੱਡੂ।
ਹਾਂ
ਮਾਰ ਸਰਚ ਮਾਰ।
ਕੱਟ ਡਿੱਟ
ਹੈਗਾ ਕਿ ਆਈਪੀਐਲ ਹੈਗਾ।
ਹੋਰ ਭੈਣ ਦਾ ਉਹ ਕਬੱਡੀ ਲੀਗ ਹੈ
ਆਈਪੀਐਲ ਮੈਚ ਆਈਪੀਐਲ ਮੈਚ ਭਰ ਦੇ।
ਅੱਛਾ ਉਹਦਾ ਹੋ ਸਕਦਾ ਕਿਆ ਫਿਰ
ਹਾਂ। ਹੈਲੋ।
ਲੈ ਲੈ ਆਹੀ ਆ ਨਾ।
ਆਹੀ ਹੈ ਇਹਨੂੰ ਧਰਿਆ ਹੁਣ ਛੱਡ ਮੂੰਹ ਬਦਲ ਗਿਆ ਯਾਰ।
ਬਦਲ ਗਿਆ। ਚੱਲ ਫਿਰ ਤਰੇ ਆਵਾਂਗੇ।
ਦਿਖਾ ਦੇ ਯਾਰ
ਨਾ ਬਲਾ ਦੇਖ ਲੈ ਉਹ
ਕੀ ਦਿਖਾ ਦੇ?
ਹੋਰ ਕਿਹੜਾ ਰਹਿ ਗਿਆ ਜਾਗਣੀ ਜਾਗਣੀ ਕਿਹੜਾ ਕਿਹੜਾ ਰਹਿ ਗਿਆ?
ਭੈਣ ਦੇ ਰਾਤ ਆ ਗਈ ਯਾਰ
ਤਰੀਕ ਕਿੱਥੇ ਤਿੰਨ ਜੂਨ
13 3 ਜੂਨ 3
ਮਿੰਟੂ
ਤਿੰਨ ਜੂਨ ਹੈ
ਜੂਨ ਨੂੰ ਆ ਬਈ
ਫੇਰ
ਚਾਹ ਨਹੀਂ ਪੀਣੀ
ਬਾਈ ਪੰਜਾਬ ਨੂੰ ਸਪੋਰਟ ਆਪਣੀ ਨਾ ਫੱਲਾ
ਸ਼ਿਵੇ
ਨਾ ਆਪਣਾ ਪਹਿਲੇ
ਆਰ ਆਰ ਦੀ ਫੁੱਲ ਫਾਰਮ
ਸਿਮੂ ਸਿਮੂ
ਹੈ
ਆਰ ਆਰ ਦੀ ਫੁੱਲ ਫਾਰਮ
ਸਿਮੂ
ਰਾਇਲ ਰਾਇਲ
ਰੋਲਸ ਰੋਇਸ
ਰੋਲਸ ਰੋਇਸ
ਇਹਨੇ ਤਾਂ
ਮੇਰੇ ਵਿੱਚ ਲੱਗ ਕੇ ਉਹੀ ਕਹਿੰਦਾ ਨਹੀਂ ਰਾਇਲ ਰਾਇਲ
ਸੱਚ ਬਾਈ ਰ- ਉਹ ਹੈ ਮਿੰਟੂ
ਆਰ ਆਰ ਦੀ ਮੈਂ ਦੱਸਦਾ ਰਿੰਕੂ ਵਿਦ ਰਾਮਪਾਲ
ਰਾਜਸਥਾਨ ਰਾਇਲ
ਹਾਂ ਭੈਣ ਦਾ ਸਰਚ ਕਰ ਗਿਆ।
ਹੈ ਰੇ ਮਿੰਟੂ ਰੋਲਸ ਰੋਇਸ ਆਪਾਂ ਆਪਦੀ ਮਨ ਮਰਜ਼ੀ ਨਾਲ ਜਿਹੜਾ ਕੁਝ ਮਰਜ਼ੀ ਕਰਵਾ ਸਕਦੇ ਆ। ਕਲਰ ਵੀ ਜਿਹੜਾ ਮਰਜ਼ੀ ਪਤਾ ਨਹੀਂ ਕਿੰਨੇ ਸੌ ਕਲਰ ਨੇ।
ਉਹ ਮੈਂ ਇਹਨਾਂ ਦੀ ਕੱਲ ਦੇਖੀ ਇੱਕ ਗੱਡੀ
ਉਹ ਚ ਸ਼ਿੰਬੇ ਲਿਖਾਉਂਗਾ ਮੈਂ
ਹੈ
ਹੈ ਇੱਕ ਗੱਡੀ ਕੱਲ ਦੇਖੀ ਉਹਨਾਂ ਦੀ।
ਹਾਂ
ਮੈਂ ਗੁੱਲੀ ਕਰ
ਟਾਇਰ ਹੀ ਨਹੀਂ ਦੀਦੇ।
ਫੈਂਟਮ ਹੋਣੀ।
ਆ ਕਹਿੰਦਾ ਆ ਕਹਿੰਦਾ ਮੈਂ ਰੋਇਲ ਰੋਇਲ ਚ ਗੁੱਲੀ ਘੜ ਲਿਖਾਉਂਗਾ।
ਫੈਂਟਮ ਨਹੀਂ ਹੈਗੀ। ਨਵੀਂ ਲਾਂਚ ਕਰੀ ਨਵੀਂ ਲਾਂਚ ਕਰੀ ਹੈ
ਡੈਸ਼ਬੋਰਡ ਤੇ ਕਹਿੰਦਾ ਡੈਸ਼ਬੋਰਡ ਤੇ ਜਿਹੜਾ ਤੁਹਾਡਾ ਲੱਟੂ ਜਾਂਦਾ ਉਹ ਟਿਕਾਊਂਗਾ ਸਾਲ ਹੁੰਦਾ ਕਿ ਕੀ ਹੁੰਦਾ?
ਆ ਗੁੱਲੀ ਕੱਢ ਲਿਖਾਉਂਗਾ ਨਾ ਮੈਂ। ਸਾਲ।
ਇਹ ਉਤੇ ਉਹ ਰੱਖੂਗਾ ਗੁੱਲੀ ਡੰਡਾ ਮੂਰੇ।
ਉਹ ਤੇ ਉਹ ਤੇ ਕੀ ਕਲੱਚ ਹੁੰਦਾ ਉਹਤੇ ਆਰੀ ਲਵਾਉਂਗਾ।
ਇਹ ਕੀ ਇਹ ਕੀ ਬਾਹਮਣ ਕੀ ਲਿਖਿਆ ਹੋਇਆ ਇੱਥੇ ਓਏ?
ਗੇਅਰ ਤੇ
ਉਹਦਾ ਕੜ ਬੀਜ ਰੱਖ ਲਾਂਗੇ ਕੋਈ ਨਹੀਂ ਟੱਲੀ ਰੱਖ ਲੂ ਟੱਲੀ ਰੱਖ
ਆ ਭੈਣ ਦਾ ਹੁੱਕਾ ਰਖਾਊ।
ਚੌਧਰੀ
ਹਰੀ ਕੀ ਲਿਖਿਆ ਹੋਊਗਾ
ਨਾ ਸਹੀ ਗੱਲ ਹੈ ਹਰੀ ਹਰੀ ਗ੍ਰੀਨ ਕਰਾਊਗਾ ਨਾ ਗੱਡੀ ਗ੍ਰੀਨ ਲਊਗਾ।
ਉਹਦੇ ਕੈਂਚੀ ਧਰੋਗੇ
ਓਏ
ਨਾ ਅਸੀਂ ਓਵਰਲਾਕ
ਹਾਂ ਨਾਲੇ ਉਹ ਸਹੀ ਆ ਜੂ। ਐ ਬੈਗ ਨੂੰ
ਚਲ ਹੋਰ ਉਹਦਾ ਉਹਦਾ ਦੱਸ ਤੂੰ। ਆਰ ਐਸ ਦਾ S H R R S
ਖੜ ਜਾ ਮੈਨੂੰ ਇੰਨਾ ਪਤਾ ਹੀ ਨਹੀਂ ਮੈਂ ਕਿਹੜਾ ਦੇਖਦਾ।
ਐਸ ਐਸ ਆਰ ਐਚ ਹੈ ਆਪੇ ਉਲਝੀ ਜਾਂਦਾ ਉਹ।
ਭੈਣ ਦਾ ਯਾਰ
ਉਹ ਸਰਾ ਕਰਾਇਆ ਉਦੋਂ ਦੇਖਿਆ ਸੀ ਮੈਚ ਹੈਦਰਾਬਾਦ ਵਾਲਿਆਂ ਨੇ ਲਾਸਟ ਪਹਿਲੇ ਮੈਚ ਵੀ ਉਹਨਾਂ ਦਾ ਹਾਈਐਸਟ
ਆ
ਉਹ ਤਾਂ ਤਾਂ ਹੈਦਰਾਬਾਦ
ਦੀ 286
ਹਾਏ ਸਨਰਾਈਜ਼ ਹੈਦਰਾਬਾਦ ਹੈ।
ਹਾਂ।
ਤੂੰ ਪੂਰਾ ਤਾਂ ਵੀ ਨਹੀਂ ਬੋਲਿਆ।
ਪੂੜਾ
ਪੂ ਪੂ ਪੂ- ਪੂਆ ਕੀ ਹੋ ਰਿਹਾ ਤੇਰੀ ਅੱਜ ਉਹ ਇਹਨੂੰ ਜਵਾਨ ਨੂੰ?
ਪੂਰਾ ਪੂਰਾ
ਪੂੜਾ ਲੈ ਇਹਨੂੰ ਮਾੜਾ ਜਿਹਾ ਕਲੋਜ਼ ਕਰੀਏ ਆਪਾਂ ਕੁਛ ਗੱਲਬਾਤ ਕਰ ਲਈ।
ਕੰਪਲੀਟ।